ਲਓ ਜੀ, ਇਹ ਹੈ ਬਨੀਖੇਤ ਆ ਗਿਆ। ਬਾਨੀਖੇਤ ਦੇ ਬਾਜ਼ਾਰ ਦੇ ਸ਼ਾਮਾਂ ਦੇ ਸਾਢੇ ਪੰਜ ਵਜੇ ਦੇ ਰੰਗ ਜਿਹੜੇ ਆ ਉਹ ਜੀ ਇਸ ਤਰ੍ਹਾਂ ਦੇ ਆ, ਛੱਬੀ ਦਸੰਬਰ ਦੇ ਸੰਨ ਦੋ ਹਜ਼ਾਰ ਪੱਚੀ ਦੇ ਤੇ ਦਿਨ ਜਿਹੜਾ ਹੈ ਸ਼ੁੱਕਰਵਾਰ ਦੇ। ਕੁਝ ਇਸ ਤਰ੍ਹਾਂ ਦਾ ਬਾਨੀਖੇਤ ਦਾ ਹੈਗਾ ਹਿਸਾਬ ਕਿਤਾਬ। ਬੱਸ ਵਾਲਾ ਬਾਈ ਲਾਈਟਾਂ ਮਾਰੀ ਜਾਂਦਾ, ਲੰਘ ਜਾ ਲੰਘ ਜਾ ਬਾਈ। ਤੇ ਮਨ 'ਚ ਵਿਚਾਰ ਆਇਆ ਵੀ ਥੋੜ੍ਹਾ ਜਿਹੜਾ ਸ਼ਹਿਰ ਤੋਂ ਬਾਹਰ ਨਿਕਲਣਾ ਪੈਣਾ, ਗੱਡੀ ਇੰਨੀ ਜ਼ਿਆਦਾ ਖੜ੍ਹੀ ਹੈ ਇੱਥੇ ਕਿ ਪੁੱਛੋ ਕੁਛ ਨਾ, ਤੇ ਅਸੀਂ ਕਿੱਥੇ ਲਾਉਣੀ ਹੈ ਇੱਥੇ। ਤੇ ਥੋੜ੍ਹਾ ਬਾਹਰ ਨਿਕਲ ਜਾਵਾਂਗੇ ਤੇ ਗੱਡੀ ਜਿਹੜੀ ਆ ਫੇਰ ਹੀ ਪਾਰਕ ਹੋ ਸਕਦੀ ਹੈ। ਹੋਟਲ ਵੋਟਲ ਤੇ ਹੈਗੇ ਆ ਇੱਥੇ, ਪਰ ਖੜ੍ਹੀ ਗੱਡੀ ਕਰਨ ਲਈ ਗੱਡੀ ਥਾਂ ਕੋਈ ਨਹੀਂ ਇੱਥੇ। ਹੂੰ ਤੇ ਗੱਡੀ ਵੀ ਜ਼ਿੰਮੇਵਾਰੀ ਦੇ ਨਾਲ ਖੜ੍ਹੀ ਕਰਨੀ ਪੈਣੀ ਆ। ਐਵੇਂ ਲਾ ਕੇ ਚੱਲ ਜੇ ਤੇ ਮੁੜ ਕੇ ਪੰਜਾਬ ਦੀ ਗੱਡੀ ਦੇਖ ਕੇ ਕਰਦੇ ਕੋਈ ਨੁਕਸਾਨ, ਤੇ ਉਹ ਅਸੀਂ ਅੱਗੇ ਬੜੀਆਂ ਦੇਖਦੇ ਹਾਂ ਵੀਡੀਓ ਮਾੜੀਆਂ ਚੰਗੀਆਂ, ਕਿਉਂਕਿ ਨੰਬਰ ਤੋਂ ਪਛਾਣੀ ਜਾਂਦੀ ਹੈ ਪੰਜਾਬ ਦੀ ਗੱਡੀ, ਤੇ ਫਿਰ ਹੋ ਜੂ ਪ੍ਰੋਬਲਮ। ਤੇ ਉਹ ਕਿਸੇ ਰਿਸਪੋਂਸੀਬਲ ਬੰਦੇ ਦੇ ਕੋਲ ਹੀ ਕਿਤੇ ਪਾਰਕਿੰਗ ਮਿਲੇ ਤੇ ਜਾਂ ਕੋਈ ਸਪੇਸ ਖੁੱਲ੍ਹਾ ਤੇ ਫੇਰ ਹੀ ਲਾਈਏ ਤਾਂ ਆ, ਨਹੀਂ ਤੇ ਜਿਹੜਾ ਹੈ ਔਖਾ ਕੰਮ ਹੈ। ਇੱਥੋਂ ਕਿੱਧਰ ਨੂੰ ਜਾਣਾ ਹੈ? ਹੈਂ,
ਅੱਛਾ,
ਇਹੀ ਰਸਤਾ ਹੋਣਾ। ਹਾਂਜੀ।
ਡਲਹੌਜ਼ੀ, ਡਲਹੌਜ਼ੀ ਆ ਗਏ ਆ। ਇੱਧਰ ਇੱਧਰ।
ਹੂੰ ਓਹੋ ਹੋ ਹੋ, ਮਤਲਬ ਛੇ ਕਿਲੋਮੀਟਰ ਰਹਿ ਗਈ ਇੱਥੋਂ ਸਾਰੀ।
ਹੂੰ।
ਤੇ ਬੋਲੇ ਮੰਗੀ ਹੈ ਫਿਰ
ਹੋਟਲ ਤੇ ਹੈਗੇ ਪਰ ਪਾਰਕਿੰਗ ਹੈ ਨਹੀਂ।
ਪਾਰਕਿੰਗ ਦਾ ਰਿਕਾਰਡਿੰਗ ਹੋ ਰਹੀ ਹੈ, ਸਮਝ ਆਈ ਕਿ ਨਹੀਂ?
ਹੂੰ।
ਇਹ ਇਦਾਂ ਦਾ ਸੀਨ ਹੈਗਾ ਕੁਝ।
ਸੋ ਬਹੁਤ ਇੱਕ ਇਸ਼ੂ ਹੈ ਇਹ ਪਾਰਕਿੰਗ ਦਾ ਇੱਥੇ। ਹੋਟਲ ਵੱਡੇ ਵੱਡੇ ਬਣੇ ਆ, ਆ ਸਾਹਮਣੇ ਟਾਇਰ ਲਾਏ ਹੋਏ ਉਹਨਾਂ ਨੇ, ਇੱਥੇ ਗੱਡੀ ਨਾ ਖੜੀ ਕਰੇ ਕੋਈ। ਹੂੰ ਗੱਡੀਆਂ ਵਧੀ ਜਾਂਦੀਆਂ ਤੇ ਇੰਤਜ਼ਾਮ ਕੋਈ ਨਹੀਂ ਖੜੇ ਕਰਨ ਦਾ ਗੱਡੀ। ਹੂੰ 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 ਇਹ ਹੁਣ ਤੁਹਾਨੂੰ ਪੁੱਛ ਕੇ ਆਉਣਾ ਇੱਕ ਰੇਟ ਕੀ ਹੈ ਇਹਦਾ।
ਇਹ ਕਰ ਜੀ ਉਹਨੂੰ
ਹੈਂ
ਚੰਗੀ ਤਰ੍ਹਾਂ। ਮੈਂ ਬ੍ਰੇਕ ਬਰੂਕ ਪਿੱਛੇ ਕਰ ਜੀ ਉਹਨੂੰ।
ਸੂਟ ਸਾਰਾ ਖਰਾਬ ਕਰਤਾ ਮੇਰਾ ਵਿੱਚ ਬੋਲ ਬੋਲ ਕੇ।
ਹੂੰ
ਇਹ ਕਿੱਥੇ ਚੱਲਣਾ ਹੁਣ?
ਕੱਟ ਤੇ।
ਇਸ ਟਾਈਮ ਸਮਾਂ ਹੋ ਗਿਆ ਕੋਈ ਸੱਤ ਵੱਜ ਕੇ ਤੇ ਤੀਹ ਮਿੰਟ ਦਾ, ਤੇ ਤਰੀਕ ਹੋ ਗਈ ਛੱਬੀ ਤੇ ਦਿਨ ਸ਼ੁੱਕਰਵਾਰ ਤੇ ਸੰਨ ਦੋ ਹਜ਼ਾਰ ਪੱਚੀ। ਮੈਂ ਇਸ ਟਾਈਮ ਫਿਰਦਾ ਪਿਆ ਬੈਨੀਖੇਤ, ਹਿਮਾਚਲ ਪ੍ਰਦੇਸ਼, ਡਲਹੌਜੀ ਦੇ ਲਾਗੇ। ਆਪਾਂ ਪਹੁੰਚ ਗਏ ਇੱਥੇ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ, ਤੇ ਜਾਣ ਦਾ ਇਰਾਦਾ ਸੀਗਾ ਅੱਜ ਚੰਬੇ, ਪਰ ਆਏ ਪਿੱਛੋਂ ਲੇਟ ਕਿਉਂਕਿ ਧੁੰਦ ਬੜੀ ਪਈ ਹੋਈ ਸੀ, ਤੇ ਧੁੰਦ ਜਿਹੜੀ ਅੱਗੇ ਪੈਣ ਕਰਕੇ ਪਿੱਛੋਂ ਲੇਟ ਆਏ। ਤੇ ਅੱਗੇ ਆਏ ਜਦੋਂ ਇੱਧਰ ਪਹਾੜ 'ਚ ਇੰਟਰ ਕੀਤਾ ਤੇ ਇੱਥੇ ਬਿਲਕੁਲ ਜਿਹੜਾ ਮੌਸਮ ਸਾਫ਼ ਹੈਗਾ, ਤੇ ਮੌਸਮ ਬਿਲਕੁਲ ਸਾਫ਼ ਸੀਗਾ।
ਤੇ ਅਸੀਂ ਫਿਰ ਸੋਚਿਆ ਯਾਰ ਅਸੀਂ ਤੇ ਇਹਦੇ ਨਾਲ ਜਲਦੀ ਘਰੋਂ ਚੱਲ ਕੇ ਆਉਂਦੇ ਤੇ ਠੀਕ ਰਹਿਣਾ ਸੀਗਾ, ਪਰ ਪਤਾ ਨਹੀਂ ਸੀ ਪਹਿਲੇ ਮੌਸਮ ਜਿਹੜਾ ਹੈ ਕਿੱਦਾਂ ਦਾ ਹੋਣਾ ਅੱਗੇ। ਤੇ ਪਹਾੜ ਦੇ ਵਿੱਚ ਇੱਧਰ ਦੱਸਦੇ ਘੱਟ ਹੀ ਜਿਹੜੀ ਹੈ ਧੁੰਦ ਪੈਂਦੀ ਹੈਗੀ ਡਲਹੌਜੀ ਦੇ ਏਰੀਏ 'ਚ। ਤੇ ਜਿਹੜੀ ਬਰਫ਼ ਹੈਗੀ ਹੈ, ਜਿਸ ਦਿਨ ਮੀਂਹ ਪੈ ਗਿਆ ਕਹਿੰਦੇ ਉਸੇ ਦਿਨ ਹੀ ਇਹ ਪੈਣੀ ਸ਼ੁਰੂ ਹੋ ਜਾਣੀ ਹੈ। ਤੇ ਬੈਣੀ ਖੇਤ ਤੋਂ ਤਿੰਨ ਕਿਲੋਮੀਟਰ ਪਠਾਨਕੋਟ ਵਾਲੇ ਪਾਸੇ ਤੱਕ ਇਹ ਬਰਫ਼ ਜਿਹੜੀ ਹੈ ਪਊਗੀ। ਤੇ ਪਾਰਕਿੰਗ ਦੀ ਬੜੀ ਸਮੱਸਿਆ ਇੱਥੇ। ਆਹ ਸਾਈਡਾਂ ਤੁਸੀਂ ਗੱਡੀਆਂ ਦੇਖਦੇ ਹੋ ਤੁਸੀਂ ਖੜੀਆਂ ਹੋਈਆਂ ਇੰਨੀਆਂ ਜ਼ਿਆਦਾ, ਇਹਦਾ ਨੁੱਕਰਾਂ ਨੱਕਰਾਂ 'ਚ ਕਿਤੇ ਲਾਉਣੀ ਪੈਂਦੀ ਆ। ਬਾਕੀ ਕੋਈ ਸਮੱਸਿਆ ਨਹੀਂ ਹੈਗੀ, ਸਿਰਫ ਪਾਰਕਿੰਗ ਦਾ ਇੱਥੇ ਬੜਾ ਤਗੜਾ ਇਸ਼ੂ ਹੈਗਾ ਗੱਡੀਆਂ ਦਾ। ਤੇ ਜਿੱਥੋਂ ਤੱਕ ਬਰਫ਼ ਦਾ ਸਵਾਲ ਹੈ, ਬਰਫ਼ ਅਜੇ ਕਿਤੇ ਵੀ ਨਹੀਂ ਪਈ। ਇੱਧਰ ਨੂੰ ਚੰਬਾ ਹੋ ਗਿਆ ਤੁਹਾਡਾ, ਉਹ ਹੋ ਗਿਆ ਖਜਿਆਰ ਹੋ ਗਿਆ, ਕੱਲ੍ਹ ਜਾਣਾ ਆਪਾਂ ਗਾਂਹ ਨੂੰ ਵਧਣਾ, ਪਰ ਹੈ ਨਹੀਂ ਕਿਤੇ ਵੀ ਪਈ ਬਰਫ਼ ਜਿਹੜੀ ਹੈ। ਤੇ ਟੂਰਿਸਟ ਵਿੱਚੋਂ ਟਾਵਾਂ ਟੱਲਾ ਹੀ ਆਉਂਦਾ, ਕੋਈ ਇੰਨਾ ਜ਼ਿਆਦਾ ਟੂਰਿਸਟ ਦਾ ਇੱਥੇ ਹੁਣ ਜ਼ੋਰ ਜਿਹੜਾ ਨਹੀਂ ਹੈਗਾ। ਸੀਜ਼ਨ ਦੇ ਉੱਤੇ ਜਿਹੜਾ ਹੈ ਜ਼ਿਆਦਾ ਹੁੰਦਾ ਹੈ, ਤੇ ਸੀਜ਼ਨ ਦੇ ਉੱਤੇ ਇੱਥੇ ਭੀੜ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਔਖਾ ਹੁੰਦਾ ਇੱਥੇ ਭੀੜ ਦੇ ਵਿੱਚ ਹਰ ਚੀਜ਼ ਦੀ ਮਹਿੰਗੀ ਚੀਜ਼। ਤੇ ਦੂਜਾ ਇੱਥੇ ਗੱਡੀਆਂ ਦੀ ਪਾਰਕਿੰਗ ਉਦੋਂ ਤੇ ਬਹੁਤ ਹੀ ਔਖਾ ਹੈਗਾ ਕੰਮ। ਤੇ ਆਹ ਸੀਜ਼ਨ ਤੇ ਵੈਸੇ ਠੀਕ ਆ, ਮੌਸਮ ਜਿਹੜਾ ਸਾਰਾ ਕੁਛ ਹੀ ਵਧੀਆ, ਭੀੜ ਵੀ ਹੈ ਨਹੀਂ ਇੰਨੀ ਜ਼ਿਆਦਾ, ਨਾਰਮਲ ਜਿਹੀ ਹੈਗੀ ਹੈ। ਤੇ ਤੁਸੀਂ ਜਿਹੜਾ ਹੈ ਆਰਾਮ ਨਾਲ ਆਪਣਾ ਦੇਖ ਸਕਦੇ ਹੋ। ਰਾਤ ਦਾ ਦ੍ਰਿਸ਼ ਹੈਗਾ ਇਸ ਟਾਈਮ ਇੱਥੋਂ ਦਾ। ਗੱਡੀਆਂ ਜਾ ਰਹੀਆਂ ਆ ਰਹੀਆਂ। ਤੇ ਆਪਾਂ ਵੀ ਜਿਹੜਾ ਹੈ ਵਧਦੇ ਪਏ ਹਾਂ ਆਪਣੇ ਹੋਟਲ ਵਾਲੇ ਪਾਸੇ ਨੂੰ। ਤੇ ਬਸ ਇੱਥੋਂ ਨਾਲ ਹੀ ਆ ਚੜ੍ਹਾਈ ਚੜ੍ਹ ਕੇ ਤੇ ਸੱਜੇ ਹੱਥ ਆਪਣਾ ਹੋਟਲ ਹੈਗਾ, ਗੱਡੀ ਵਗੈਰਾ ਉੱਥੇ ਆਪਾਂ ਪਾਰਕ ਜਿਹੜੀ ਸੀਗੀ ਕਰ ਦਿੱਤੀ ਸੀਗੀ। ਤੇ ਡਿਨਰ ਕਰਕੇ ਆਪਾਂ ਵਾਕ ਵਾਸਤੇ ਜਿਹੜਾ ਸੀ ਥੱਲੇ ਨੂੰ ਚੱਲ ਪਏ ਸੀਗੇ। ਤੇ ਨਾਲੇ ਸਾਡੀ ਸੈਰ ਹੋ ਗਈ, ਨਾਲੇ ਛੋਟਾ ਮੋਟਾ ਜਿਹੜਾ ਬਾਜ਼ਾਰ ਦਾ ਕੰਮ ਸੀ ਉਹ ਕਰ ਲਿਆ ਤੇ ਫੇਰਾ ਤੋਰਾ ਹੋ ਗਿਆ। ਸੋ ਅੱਗੇ ਦਾ ਜਿਹੜਾ ਸੀਨ ਹੈ ਰਾਤ ਦਾ ਹੈ, ਬਨੀਖੇਤ ਦਾ ਦ੍ਰਿਸ਼। ਤੇ ਅੱਗੇ ਚੱਲ ਕੇ ਆ ਚੜ੍ਹਾਈ ਦੇ ਸੱਜੇ ਹੱਥ ਜਿਹੜਾ ਹੈਗਾ ਆਪਣਾ ਹੋਟਲ ਹੈਗਾ ਅੱਗੇ, ਉੱਥੇ ਅੱਜ ਰਾਤ ਦਾ ਟਿਕਾਣਾ ਤੇ ਬੈਠਾਂਗੇ ਤੇ ਫੇਰ ਘੜੀ ਗੱਲਬਾਤ ਕਰਕੇ ਜਿੱਥੇ ਜਿੱਥੇ ਕਰਨੇ ਆ ਫੋਨ ਵੀਰਾਂ ਭਰਾਵਾਂ ਨੂੰ। ਤੇ ਕੱਲ੍ਹ ਦਾ ਜਿਹੜਾ ਹੈਗਾ ਪਲਾਨ ਤੁਹਾਨੂੰ ਦੱਸ ਹੀ ਦਿੱਤਾ ਸੀ ਜੋ ਹੈਗਾ, ਕਿਉਂਕਿ ਅਸੀਂ ਕੱਲ੍ਹ ਦਾ ਜਿਹੜਾ ਇਰਾਦਾ ਹੈ ਸਾਡਾ ਉਹ ਹੈ ਪਹਿਲਾਂ ਡਲਹੌਜੀ ਵਿਜ਼ਿਟ ਕਰਾਂਗੇ, ਉਸ ਤੋਂ ਬਾਅਦ ਖਜਿਆਰ, ਤੇ ਜੇ ਜਾ ਹੋਇਆ ਤੇ ਫਿਰ ਜਿਹੜਾ ਹੈਗਾ ਚੰਬੇ ਵੱਲ ਨੂੰ ਵਧਾਂਗੇ। ਕੱਲ੍ਹ ਦੇਖਦੇ ਹਾਂ ਟਿਕਾਣਾ ਕਿੱਧਰਲੇ ਪਾਸੇ ਨੂੰ ਹੁੰਦਾ। ਰਾਤ ਸਟੇ ਜਿਹੜਾ ਹੈ ਉੱਥੇ ਹੋਏਗਾ ਖਜਿਆਰ ਤੇ ਜਾਂ ਫਿਰ ਹੋਏਗਾ ਚੰਬੇ। ਸੋ ਇਹ ਹੁਣ ਕੱਲ੍ਹ ਸਵੇਰੇ ਜਿਹੜਾ ਹੈ ਉਹੀ ਆਪਾਂ ਤੈਅ ਕਰਾਂਗੇ ਤੇ ਕਿੱਧਰ ਨੂੰ ਜਿਹੜਾ ਹੈ ਤੈਅ ਹੁੰਦਾ ਹੈ। ਸੋ ਵਧਦੇ ਹਾਂ ਅੱਗੇ ਨੂੰ, ਜਾਈ ਜਾਂਦੇ ਹਾਂ ਤੇ ਰਹਿ ਗਿਆ ਬਸ ਥੋੜ੍ਹਾ ਉੱਪਰ ਰਾਈਟ ਸਾਈਡ ਜਾ ਕੇ ਉੱਤੇ ਹੋਟਲ ਆਪਣਾ, ਉੱਥੇ ਗੱਡੀ ਵਗੈਰਾ ਖੜ੍ਹੀ ਹੈਗੀ ਹੈ। ਸਮਾਨ ਕੱਢਾਂਗੇ ਆਪਣਾ ਤੇ ਰੱਖਾਂਗੇ ਅੰਦਰ ਤੇ ਫਿਰ ਜਿਹੜਾ ਹੈਗਾ ਅੱਗ ਵਗੈਰਾ ਉੱਥੇ ਬਾਲੀ ਹੁੰਦੀ ਹੋਟਲ 'ਚ ਉਹਨਾਂ ਨੇ, ਉਹ ਜਿਹੜੀ ਹੈਗੀ ਆ ਸੇਕੀ ਜਾਊਗੀ। ਇੱਦਾਂ ਦਾ ਸੀਨ ਹੈ। ਅੱਗੇ ਜਿਹੜੇ ਆ ਹੋਟਲ ਬਣੇ ਹੋਏ ਆ, ਉਹ ਵੱਡੇ ਵੱਡੇ ਆ ਇਸ ਰੋਡ ਦੇ ਉੱਤੇ, ਤਗੜੇ ਜਿਹੜੇ ਆ। ਗੱਡੀਆਂ ਦੀ ਸਭ ਬਹੁਤ ਭਾਰੀ ਸਮੱਸਿਆ, ਗੱਡੀਆਂ ਜਗ੍ਹਾ ਜਗ੍ਹਾ ਦੇ ਉੱਤੇ ਇੱਦਾਂ ਹੀ ਜਿਹੜੀਆਂ ਨਾ ਪਾਰਕ ਕੀਤੀਆਂ ਹੁੰਦੀਆਂ। ਤੇ ਆਹ ਟਾਇਰ ਲਾਏ ਹੋਏ ਗਾੜੀ ਤੇ ਕੋਈ ਜਿਹੜਾ ਹੈ ਸੱਜਣ ਇੱਥੇ ਗੱਡੀ ਵਗੈਰਾ ਪਾਰਕ ਨਾ ਕਰੇ। ਆਹ ਸੀਨ ਆ। ਤੇ ਆਹ ਸੀਨ ਆ। ਤੋੜੀ ਸੜਕ ਜਿਹੜੀ ਹੈ ਨਾ ਸਾਡੀ ਡਲਹੌਜੀ ਵਾਲੀ, ਜਿਹੜੀ ਸੱਜਾ ਤੇ ਖੱਬਾ, ਇਹ ਸੜਕ ਨਾਲ ਨਾਲ ਕਾਰਾਂ ਨਾਲ ਭਰਿਆ ਰਹਿੰਦਾ ਹਮੇਸ਼ਾ ਹੀ, ਚਾਹੇ ਜਿੱਥੇ ਮਰਜ਼ੀ ਦੇਖ ਲਓ। ਸ਼ਿਮਲੇ ਵੀ ਇਹੀ ਸਮੱਸਿਆ ਬੜੀ ਤਗੜੀ ਸੀ। ਇਹ ਗੱਡੀ ਜਿਹੜੀ ਹੈ ਕਿਤੇ ਖੜੀ ਕਰਨ ਨੂੰ ਥਾਂ ਹੈ ਨਹੀਂ ਉੱਥੇ ਵੀ ਮਾਸਾ। ਤੇ ਅੱਗੇ ਫੇਰ ਆ ਗਿਆ ਨੇਰ ਘੁੱਪ। ਇੱਥੇ ਮੁੜ ਕੇ ਤੇ ਨਾਲ ਹੀ ਇੱਥੇ ਆਪਣਾ ਸਾਡਾ ਹੋਟਲ ਨਜ਼ਰ ਆ ਰਿਹਾ ਹੈ, ਹੋਟਲ ਪਾਈਨਵੁੱਡ, ਜਿੱਥੇ ਆਪਾਂ ਨਾਈਟ ਦਾ ਸਟੇ ਕੀਤਾ ਹੋਇਆ। ਇਹ ਸਾਹਮਣੇ ਜਿਹੜਾ ਹੈ ਹੋਟਲ ਪਾਈਨਵੁੱਡ ਦੀ ਬਿਲਡਿੰਗ ਹੈ, ਆਹ ਜੋ ਤੁਸੀਂ ਦੇਖ ਰਹੇ ਹੋ ਗਾੜੀ, ਇਹ ਜਿਹੜੀ ਹੋਟਲ ਪਾਈਨਵੁੱਡ ਦੀ ਇਮਾਰਤ ਹੈ, ਤੁਸੀਂ ਇੱਥੇ ਦੇਖਦੇ ਪਏ ਹੋ।
ਤੇ ਅਗਲਾ ਜਿਹੜਾ ਰਸਤਾ ਹੈ, ਇਹ ਚਲਿਆ ਜਾਂਦਾ ਹੈ ਡਲਹੌਜੀ ਨੂੰ। ਇਹ ਬਿਲਡਿੰਗ ਜਿਹੜੀ ਇੱਥੇ ਇਸ ਤਰ੍ਹਾਂ ਦੀ ਹੋਟਲ ਦੀ ਹੈ ਇੱਥੇ। ਤੇ ਕੱਲ੍ਹ ਨੂੰ ਅੱਗੇ ਵਧਾਂਗੇ ਅਸੀਂ ਇਹ ਰਸਤੇ ਦੇ ਉੱਤੇ। ਮਿਲਦੇ ਹਾਂ ਫਿਰ ਇੱਕ ਤੁਹਾਨੂੰ ਨਵੇਂ ਵੀਡੀਓ ਦੇ ਨਾਲ। ਧੰਨਵਾਦ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।